SIKANDER SHEIKH MANJIT KHATRI ਨੂੰ ਬੇਨਤੀ ਹੈ, ਖਾੜਾ ਬਹਾਦਰਗੜ੍ਹ ਇਹਨਾਂ ਨੂੰ ਬੇਨਤੀ ਹੈ। ਮਨਜੀਤ ਪੁੱਜ ਗਿਆ, ਸਿਕੰਦਰ
ਉਹ ਤਾੜੀ ਸਾਹਮਣੇ ਮੁੰਡਾ
ਸਿਕੰਦਰ ਤਾਲਾਂ ਮਾਰਦਾ ਆ ਗਿਆ। ਓ ਇਹਨੂੰ ਤਾਲ ਕਹਿੰਦੇ, ਤਾਲ ਕਹਿੰਦੇ, ਤਾਲ ਮਾਰਦਾ ਆ ਗਿਆ। ਵੇਖ ਮੁੰਡੇ ਦਾ ਸਰੀਰ, ਉੱਡੂ ਉੱਡੂ ਕਰੇ ਮੇਰਾ ਜੀ ਵੇ ਸੋਹਣਿਆ, ਉੱਡੂ ਉੱਡੂ ਕਰੇ ਮੇਰਾ ਜੀ ਵੇ ਸੋਹਣਿਆ।
ਕਮਲ ਕਿੱਧਰ? ਅੰਮ੍ਰਿਤਸਰ ਆਈ ਮੇਰੇ ਕੋਲ।
ਇਹ ਮਹਾਰਾਸ਼ਟਰ ਦਾ ਡੀਐਸਪੀ SIKANDER SHEIKH ਅਖਾੜੇ ਪਾਤਸ਼ਾਹ ਅੰਦਰ ਪਹੁੰਚ ਚੁੱਕਾ ਹੈ। ਸਾਰੇ ਦਰਸ਼ਕਾਂ ਨੂੰ ਬੇਨਤੀ ਆ ਕਿ ਇੱਕ ਹੱਲਾ ਗੁੱਲਾ ਕਰ ਦਿਓ ਕਿ SIKANDER SHEIKH ਤੇ MANJIT KHATRI, ਜ਼ੋਰਦਾਰ ਤਾੜੀ ਲਾ ਦਿਓ ਜੀ ਇੱਕ ਵਾਰ।
ਢੋਲੀ ਢੋਲੀ ਇੱਕ ਮਿੰਟ ਦੇਈ।
ਬਈ ਭਾਜੀ, ਜਿਹੜੀ ਫੋਟੋ ਕਰਾਉਣੀ ਉਹ ਜਲਦੀ ਕਰਾ ਲਿਓ, ਆਪਾਂ ਪਸੀਨਾ ਆਉਣ ਤੋਂ ਪਹਿਲਾਂ ਪਹਿਲਾਂ ਕੁਸ਼ਤੀ ਸ਼ੁਰੂ ਕਰਾਵਾਂਗੇ। ਕੁਲਤਾਰ ਪਹਿਲਵਾਨ ਜੀ, ਪਰਮਿੰਦਰ ਭਾਜੀ ਆ ਜਾਓ। ਮੈਂ ਬੇਨਤੀ ਕਰੂੰਗਾ ਸਾਡੀ ਪ੍ਰਬੰਧਕ ਕਮੇਟੀ ਨੂੰ ਵੀ ਆਪਾਂ ਗੇੜੀ ਲਵਾ ਲਈ ਸੀਗੀ।
ਮੰਗੇ ਇੱਕ ਮਿੰਟ ਦੇਈ।
ਜੀ ਸਰ।
ਲਾ ਵੀ ਮਾਲਵਾ ਟੀਵੀ ਵਾਲਿਓ, ਤੁਹਾਡਾ ਬਹੁਤ ਵੱਡਾ ਸਤਿਕਾਰ ਹੈ। ਆ ਮੱਲ ਦੀ ਕੁਸ਼ਤੀ ਸਤਾਰਾਂ ਅਗਸਤ ਨੂੰ ਪਿੰਡ ਚੱਕ ਸਾਬੂ ਦਾਸ ਚੱਕ ਸਾਬੂ ਕਰਮਦੀਨ ਦੇ ਪਿੰਡ ਵਿੱਚ ਹੋਣ ਜਾ ਰਹੀ ਹੈ, ਜਿਹਦੇ ਵਿੱਚ ਦੁਨੀਆ ਦੇ ਵੱਡੇ ਵੱਡੇ ਮੱਲ ਭਿੜਨੇ ਹੈ। ਤੇ ਸਾਡੇ ਚੱਕ ਸਾਬੂ ਵਾਲੇ ਸਾਰੇ ਧੰਨ ਧੰਨ ਗੋਗਾ ਯਾਰ ਪੀਰ ਦਰਬਾਰ ਸ਼ਿਕੰਡੀ ਦੇ ਵੱਲੋਂ ਬੇਨਤੀ ਹੈ ਵੀ ਸਤਾਰਾਂ ਅਗਸਤ ਨੂੰ ਮੇਜਰ ਡੇਰਾ ਬਾਬਾ ਨਾਨਕ ਦੇ ਨਾਲ ਸਾਢੇ ਤਿੰਨ ਲੱਖ ਤੋਂ ਪਲੱਸ ਵਾਲੀ ਕੁਸ਼ਤੀ ਭਰਾ ਦੀ ਹੋਣੀ ਹੈ, ਨਾਲ ਗੁਰਜੰਟ ਬਾਬਾ ਤੇ ਬਾਜ ਰੌਣੀ ਦੀ ਦੋ ਨੰਬਰ ਦੀ ਝੰਡੀ ਦੀ ਕੁਸ਼ਤੀ ਹੋਣੀ ਹੈ। ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਅਗਸਤ ਕਹਿੰਦੇ ਆਉਣ ਵਾਲੀ ਤਰੀਕਾਂ ਜਿਹੜੀਆਂ ਚੱਕ ਸਾਬੂ ਦੇ ਛਿੰਝ ਮੇਲੇ ਦੀਆਂ ਹੋਣਗੀਆਂ, ਜਿਹਦੇ ਵਿੱਚ SIKANDER SHEIKH ਮੇਜਰ ਡੇਰਾ ਬਾਬਾ ਨਾਨਕ ਵੱਡੀ ਰਾਸ਼ੀ ਦੀ ਜਿਹੜੀ ਕੁਸ਼ਤੀ ਹੋਣੀ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਬਾਹੂ ਆ ਕੇ ਪੁੱਜਣਾ, ਜਿੱਥੇ ਵੱਡੇ ਵੱਡੇ ਕਲਾਕਾਰ ਪੁੱਜਣੇ ਆ ਉੱਥੇ ਵੱਡੇ ਵੱਡੇ ਮੱਲਾਂ ਦੇ ਦਰਸ਼ਨ। ਚੱਕ ਸਾਬੂ ਦੀ ਧਰਤੀ ਨੇੜੇ ਅਪਰਾ ਨੇੜੇ ਫਿਲੌਰ ਜ਼ਿਲ੍ਹਾ ਜਲੰਧਰ ਦੀ ਧਰਤੀ। ਸਾਰੇ ਭਰਾਵਾਂ ਨੂੰ ਬੇਨਤੀ ਹੈ ਆਪਾਂ ਹੁਮ ਆ ਕੇ ਪੁੱਜੀਏ। ਅੱਜ ਮਾਲਵਾ ਟੀਵੀ ਤੇ ਵੱਡੀ ਕੁਸ਼ਤੀ ਜਿਹੜੀ ਦਿਖਾਈ ਜਾ ਰਹੀ ਹੈ ਸਮੁੱਚੇ ਨਗਰ ਦੇ ਵਿੱਚ, CHAK PIRPUR ਦੀ ਧਰਤੀ ਹੈ।
ਹਾਂਜੀ, ਪਰਚੀਆਂ ਵੰਡਤੀਆਂ, ਕੂਪਨ ਦੀਆਂ ਪਰਚੀਆਂ ਜਿਹੜੀਆਂ ਬੱਚਿਆਂ ਦੀਆਂ ਪਾਣੀ ਵਾਲੀਆਂ ਬੋਤਲਾਂ ਤੇ ਵਾਟਰ ਕੂਲਰ ਕੱਢੇ ਜਾਣੇ ਐ ਤੇ ਨਾਲ ਹੀ ਮਾਨ ਸਨਮਾਨ ਦਿੱਤੇ ਜਾਣੇ ਐ। ਬੇਨਤੀ ਹੈ ਵੀ ਦਰਸ਼ਕ ਵੀਰਾਂ ਨੂੰ ਜਾਇਓ ਨਾ, ਜਿਹੜੇ ਪਾਣੀ ਵਾਲੇ ਵਧੀਆ ਵਾਟਰ ਕੂਲਰ ਲੈ ਕੇ ਆਏ ਐ। ਗਰਮੀ ਦਾ ਮੌਸਮ ਹੈ, ਘੜੀ ਘੜੀ ਫਰਿੱਜਾਂ ਖੋਲਦੇ ਆ, ਫਰਿੱਜਾਂ ਖਰਾਬ ਹੋ ਜਾਂਦੀਆਂ, ਫਰਿੱਜਾਂ ਬਹੁਤ ਮਹਿੰਗੀਆਂ ਹੋ ਗਈਆਂ, ਇਸ ਕਰਕੇ ਵਾਟਰ ਕੂਲਰ ਪਾਣੀ ਵਾਲੇ ਆਪੋ ਆਪਣੇ ਘਰਾਂ ਨੂੰ ਲੈ ਕੇ ਜਾਇਓ, ਬੜੀ ਮਿਹਰਬਾਨੀ ਹੈ। ਹਾਂਜੀ ਕਰਮਦੀਨ ਜੀ, ਕਰੋ ਗੱਲ।
ਲਓ ਸਾਹਮਣੇ ਕੁਸ਼ਤੀ, ਢੋਲੀ ਇੱਕ ਮਿੰਟ ਦੇ ਦਿਓ। ਹਾਂਜੀ, ਅਖਾੜਿਆਂ ਵਾਲੇ ਸਾਰੇ ਉਸਤਾਦ ਆਪਣੇ ਆਪਣੇ ਅਖਾੜਿਆਂ 'ਚ ਬਹਿ ਜਾਓ, ਤੁਹਾਡਾ ਪਿਆਰ ਜਿਹੜਾ ਦਿੱਤਾ ਜਾ ਰਿਹਾ ਹੈ। ਲੈ ਵੀ ਮਨਜੀਤ, ਇੱਕ ਵਾਰੇ ਹੱਥ ਖੜਾ ਕਰੀ, ਫੁੱਲਾਂ ਵਾਲੀ ਕੈਂਚ ਦਾ ਮੁੰਡਾ ਦਿੱਲੀ ਤੋਂ ਚੱਲ ਕੇ ਆਇਆ, ਤਾੜੀ ਮਾਰ ਦਿਓ ਜ਼ੋਰਦਾਰ। ਦੂਸਰੇ ਪਾਸੇ ਦੱਸਣ ਦੀ ਲੋੜ ਨਹੀਂ, ਤਾੜੀ। ਆਓ SIKANDER SHEIKH ਦੁਨੀਆ ਦਾ ਵੱਡਾ ਮਹਾਰਥੀ ਮੱਲ। ਅੱਜ ਦੀ ਸਿਰੇ ਦੀ ਕੁਸ਼ਤੀ ਦੋਨਾਂ ਮੱਲਾਂ ਦੇ ਦਰਮਿਆਨ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ। ਅੱਜ ਇਸ ਨਗਰ 'ਚ ਵੱਡੀ ਰੌਣਕ ਹੈ। ਪੰਦਰਾਂ ਤਰੀਕ ਨੂੰ ਕਹਿੰਦੇ ਮੱਲ ਦੀ ਐਨ ਕਹਿੰਦੇ ਰੁੜਕਾ ਕਲਾਂ ਦੇ ਵਿੱਚ ਵੱਡੀ ਕੁਸ਼ਤੀ ਹੋਣੀ ਹੈ, ਜਿਹਦੇ ਵਿੱਚ ਅੱਜ ਮਨਜੀਤ ਖੱਤਰੀ ਦੇ ਨਾਲ ਸਿਰਾ ਕਰਾਉਣਾ। ਉਸ ਦਿਨ ਕਹਿੰਦੇ ਦੁਨੀਆ ਦੇ ਵੱਡੇ ਵੱਡੇ ਮੱਲਾਂ ਦੇ ਦਰਸ਼ਨ ਰੁੜਕਾ ਕਲਾਂ ਦੀ ਧਰਤੀ ਦੇ ਵਿੱਚ ਵੀ ਹੋਣਗੇ। ਉਮੇਸ਼ ਮਥਰਾ ਦੇ ਨਾਲ ਆਹ ਮੱਲ ਦੀ ਸਿਰੇ ਦੀ ਕੁਸ਼ਤੀ ਹੋਣੀ ਹੈ। ਜੌਂਟੀ ਗੁੱਜਰ ਤੇ ਨਾਲ ਸ਼ਾਨਵੀਰ ਪਹਿਲਵਾਨ ਦੀ ਕੁਸ਼ਤੀ ਜਿਹੜੀ ਰੁੜਕਾ ਕਲਾਂ ਦੀ ਧਰਤੀ ਦੇ ਵਿੱਚ ਪੰਦਰਾਂ ਅਗਸਤ ਨੂੰ ਹੋਵੇਗੀ। ਸਤਾਰਾਂ ਅਗਸਤ ਨੂੰ ਮੇਜਰ ਡੇਰਾ ਬਾਬਾ ਨਾਨਕ SIKANDER SHEIKH ਨਾਲ ਗੁਰਜੰਟ ਬਾਬਾ ਬਾਜ ਰੌਣੀ ਚੱਕ ਸਾਬੂ ਦੀ ਧਰਤੀ ਦੇ ਵਿੱਚ ਜਿਹੜੀਆਂ ਕੁਸ਼ਤੀਆਂ ਹੋਣਗੀਆਂ ਤੇ ਨਾਲ ਜਿੱਥੇ ਸਤਾਰਾਂ ਅਗਸਤ ਨੂੰ ਵੱਡੇ ਵੱਡੇ ਕਲਾਕਾਰ ਚੱਕ ਸਾਬੂ ਦੀ ਧਰਤੀ 'ਚ ਪੁੱਜਣੇ ਆ। ਨਾਲ ਕਹਿੰਦੇ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਅਗਸਤ ਚੱਕ ਸਾਬੂ ਦਾ ਵੱਡਾ ਛਿੰਝ ਮੇਲਾ ਸ਼ਾਹੀ ਦਰਬਾਰ ਗੁੱਗਾ ਯਾਰ ਪੀਰ ਸ਼ਿਕੰਡੀ ਦੇ ਵੱਲੋਂ ਵੱਡੇ ਸੱਦੇ ਪੱਤਰ ਲਾਏ ਜਾ ਰਹੇ ਸਾਰੇ ਨਗਰ ਦੇ ਵੱਲੋਂ। ਤੇ ਅੱਜ ਦੀ ਸਿਰੇ ਦੀ ਕੁਸ਼ਤੀ ਜਿਹੜੀ ਸਮੁੱਚੇ ਨਗਰ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ, ਦੇਖਾਂਗੇ ਕੌਣ ਜਿੱਤਦਾ ਆਓ ਕੌਣ ਹਾਰਦਾ। ਤਾੜੀ ਮਾਰ ਦਿਓ ਜ਼ੋਰਦਾਰ ਦੋਨਾਂ ਭਰਾਵਾਂ ਦੇ ਲਈ।
ਕੌਣ ਜਿੱਤਦਾ ਕੌਣ ਹਾਰਦਾ। ਇੱਕ ਪਾਸੇ ਮਹਾਰਾਸ਼ਟਰ ਦਾ ਕਹਿੰਦੇ ਵੀ ਐਨ ਵੱਡਾ ਮਾਣ ਹੈ, ਵੱਡਾ ਖਿਤਾਬ ਹੈ। ਉਧਰਲੇ ਪਾਸੇ ਮਨਜੀਤ ਖੱਤਰੀ ਵੀ ਦਿੱਲੀ ਦੇ ਵਿੱਚ ਬੰਨਿਆ ਹੋਇਆ ਪਰਵੰਨਿਆ ਹੋਇਆ ਬਹਾਦਰਗੜ੍ਹ ਅਖਾੜੇ ਦੇ ਮੱਲ ਹੈ। ਦਿੱਲੀ ਦੇ ਵਿੱਚ ਵੀ ਬੜੇ ਟੌਪ ਟੌਪ ਦੇ ਚੋਟੀ ਦੇ ਰੁਸਤਮ ਨੇ ਜਨਮ ਲਿਆ ਹੈ। ਮਾਸਟਰ ਚਾਂਦਗੀ ਰਾਮ ਦਿੱਲੀ ਵਾਲਾ ਦੁਨੀਆ ਦੇ ਵਿੱਚ ਵੱਡਾ ਮਹਾਨ ਮੱਲ ਹੋਇਆ ਹੈ, ਜਿਹਦੀਆਂ ਕੁਸ਼ਤੀਆਂ ਰੁਸਤਮ ਹਿੰਦ ਮਿਹਰਦੀਨ ਦੇ ਨਾਲ ਹੋਈਆਂ ਤੇ ਮਾਸਟਰ ਚਾਂਦਗੀ ਰਾਮ ਨੂੰ ਢਾਹ ਕੇ ਰੁਸਤਮ ਹਿੰਦ ਮਿਹਰਦੀਨ ਬਣਿਆ ਸੀ ਕਿ ਮਿਹਰ ਹੋਈ ਰੱਬ ਦੀ ਤਦ ਜਾ ਕੇ ਮਿਹਰਦੀਨ ਬਣਿਆ। ਮਨਜੀਤ ਖੱਤਰੀ ਦਾ ਨਾਮ ਹੈ, ਉਧਰਲੇ ਪਾਸੇ SIKANDER SHEIKH ਦਾ ਨਾਮ ਹੈ। ਵੱਡੀ ਕੁਸ਼ਤੀ ਹੈ, ਵੱਡਾ ਪਟਕਾ ਹੈ। ਕਹਿੰਦਾ ਹਰ ਕੁਸ਼ਤੀ ਤੇ ਲੱਗਦੀਆਂ ਸ਼ਰਤਾਂ, ਕਿਤੇ ਝੋਟੀਆਂ ਕਿਤੇ ਸੋਨੇ ਦੀਆਂ ਮੁੰਦਰੀਆਂ। ਐਵੇਂ ਨਹੀਂ ਲੋਕੀ ਰਾਹ ਤੱਕਦੇ ਤਾਈਓ ਦਿਨੋਂ ਦਿਨ ਹੋਈ ਜਾਣ ਚੜ੍ਹਤਾ। ਐਵੇਂ ਨਹੀਂ ਲੋਕੀ ਰਾਹ ਤੱਕਦੇ ਤਾਈਓ ਦਿਨੋਂ ਦਿਨ ਹੋਈ ਜਾਣ ਚੜ੍ਹਤਾ।
ਲਓ ਸਾਹਮਣੇ ਇੱਕ ਪਾਸੇ SIKANDER SHEIKH ਤੇ ਮਨਜੀਤ ਖੱਤਰੀ ਕਿ ਸੂਰਵੀਰ ਨੂੰ ਹੈ ਮਹਿਣਾ ਮੌਤ ਵਰਗਾ, ਜਰ ਲੱਗ ਜਾਂਦਾ ਜਦ ਨੇਜੇ ਭਾਲਿਆਂ ਤੇ, ਪਹਿਲਵਾਨ ਦਾ ਸਿੱਕਾ ਖਤਮ ਹੋ ਜਾਂਦਾ, ਡੁੱਲ ਜਾਂਦਾ ਜਦ ਮੱਧ ਪਿਆਲਿਆਂ ਤੇ। ਸਾਧੂ ਸੰਤ ਨਹੀਂ ਬੰਦਾ ਕੋਈ ਹੋਰ ਹੋਣਾ, ਦਿੰਦਾ ਬਹੁਤਾ ਜ਼ੋਰ ਜੋ ਮਸਾਲਿਆਂ ਤੇ। ਉਸ ਮਿਸਤਰੀ ਨੇ ਕਿਹੜੇ ਮਹਿਲ ਪਾਉਣੇ, ਅੱਕ ਜਾਂਦਾ ਜੋ ਸਾਲ ਗਰਮਾਲਿਆਂ ਤੇ। ਖਾਂਦੇ ਧੋਖਾ ਹੋਈ ਨਾ ਕਰਦਾਸ ਸੰਧੂ, ਟਿਕ ਜਾਂਦੇ ਜੋ ਮਾੜੇ ਰਖਵਾਲਿਆਂ ਤੇ। ਇੱਕ ਪਾਸੇ SIKANDER SHEIKH ਨਾਭੀ ਰੰਗ ਦੀ ਕੈਂਚ ਹੈ, ਨਾਲ ਮਨਜੀਤ ਪਹਿਲਵਾਨ ਜੀ ਖੱਤਰੀ, ਸਿਰੇ ਦੀਆਂ ਗੱਲਾਂ ਹੋਣਗੀਆਂ ਅੱਜ ਇਸ ਨਗਰ 'ਚ ਕਹਿੰਦੇ ਸਿਰਾ। ਤੇ ਚੌਦਾਂ ਤਰੀਕ ਨੂੰ ਨੰਗਲ ਖੇੜੇ ਦਾ ਵੱਡਾ ਛਿੰਝ ਮੇਲਾ ਹੋਣਾ ਤੇ ਪੰਦਰਾਂ ਤਰੀਕ ਰੁੜਕਾ ਕਲਾਂ ਤੇ ਨਾਲ ਹੀ ਕਹਿੰਦੇ ਸਤਾਰਾਂ ਅਗਸਤ ਜਿਹੜੀ ਹੋਵੇਗੀ ਚੱਕ ਸਾਬੂ ਦੇ ਵੱਡੇ ਛਿੰਝ ਮੇਲੇ ਦੀ ਗੱਲ। ਮੇਜਰ ਡੇਰਾ ਬਾਬਾ ਨਾਨਕ ਤੇ SIKANDER SHEIKH ਨਾਲ ਕਹਿੰਦੇ ਗੁਰਜੰਟ ਬਾਬਾ ਤੇ ਬਾਜ ਰੌਣੀ, ਜਿੱਥੇ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਅਗਸਤ ਚੱਕ ਸਾਬੂ ਦਾ ਵੱਡਾ ਛਿੰਝ ਮੇਲਾ ਹੋਣਾ, ਜਿਹਦੇ ਵਿੱਚ ਲਾਭ ਹੀਰਾ ਨਾਲ ਕਹਿੰਦੇ ਸਾਡੇ ਕਾਂਸ਼ੀ ਨਾਥ ਜੀ ਪੁੱਜਣ ਜਾ ਰਹੇ, ਪ੍ਰਵੇਸ਼ ਆਲਮ, ਟਾਪ ਟਾਪ ਦੇ ਕਲਾਕਾਰ ਟਾਪ ਟਾਪ ਦੇ ਮੱਲ ਪੁੱਜਣਗੇ ਸਤਾਰਾਂ ਅਗਸਤ ਨੂੰ। ਪਰ ਸਾਹਮਣੇ ਸਿਰੇ ਦੀ ਕੁਸ਼ਤੀ, ਆਓ ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਕਿ ਬੁੱਕਾਂ ਭਰ ਭਰ ਵੰਡਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲੇ ਲਾਈਨ 'ਚ ਖੜਦੇ ਦੇਖੇ ਨੇ। ਉਸ ਮਾਲਕ ਦੇ ਕਿਹੜਾ ਜਾਣੇ ਰੰਗਾਂ ਨੂੰ, ਜਿਉਂਦੇ ਡੁੱਬਦੇ ਡੁੱਬੇ ਤਰਦੇ ਦੇਖੇ ਨੇ। ਕਹਿੰਦੇ ਸੀ ਵਹਿਮ ਦਾ ਇਲਾਜ ਕੋਈ ਨਹੀਂ, ਚੌਂਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਉਹ ਵੱਡੇ ਵੱਡੇ ਜੇਤੂ ਹਰਦੇ ਦੇਖੇ ਨੇ। ਪਾਰਸ ਮਾਨ ਕਰੀ ਨਾ ਫੋਕੀ ਸ਼ੌਹਰਤ ਦਾ, ਉਹ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਉਹ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ
ਮਰਦੇ ਵੇਖੇ ਨੇ। ਉਧਰਲੇ ਪਾਸੇ ਅਠਾਈ ਤਰੀਕ ਦਾ ਫਲਵਾਰੇ ਦਾ ਛਿੰਝ ਮੇਲਾ ਹੋਵੇਗਾ, ਜਿਹਦੇ ਵਿੱਚ ਆਰੀਅਨ ਦਿੱਲੀ ਤੇ ਵਰਸੇ ਪ੍ਰਵੀਨ ਕਹਾਲੀ, ਯਾਨੀ ਕਿ ਪਦਾਰਥ ਪਹਿਲਵਾਨ ਦਾ ਭਤੀਜਾ, ਕਹਿੰਦੇ ਫਲਵਾਰੇ ਦੀ ਅਠਾਈ ਤਰੀਕ ਨੂੰ ਤੇ ਉਧਰਲੇ ਪਾਸੇ ਸਤਾਰਾਂ ਤਰੀਕ ਦਾ ਛਿੰਝ ਮੇਲਾ ਜਿਹੜਾ ਕਹਿੰਦੇ ਐਨ ਕਹਿੰਦੇ ਗੱਲਾਂ ਹੋਣਗੀਆਂ ਪ੍ਰਵੀਨ ਪਾਲਟਾ ਦੇ ਪਿੰਡ ਦੇ ਵਿੱਚ, ਤੇ ਆਹ ਗੱਲਾਂ ਕਹਿੰਦੇ ਵੀ ਫਿਰ SIKANDER SHEIKH ਦੀਆਂ ਚੱਕ ਸਾਬੂ ਪਿੰਡ ਦੇ ਵਿੱਚ ਹੋਣਗੀਆਂ। ਕਰਮਦੀਨ ਮੇਰਾ ਵੀਰ ਸਾਥੀ ਬੁਲਾਰਾ। ਇਧਰਲੇ ਪਾਸੇ ਦਾ ਲੱਗਦੇ ਹੋਏ ਨੇ, ਮੁੜਕੋ ਮੁੜਕੀ ਹੋਈ ਜਵਾਨੀ, ਕਠੋਰ ਨੇ ਸਰੀਰ ਚੋਬਰਾਂ ਦੇ, ਉਹ ਪਿੰਡ ਤੇ ਕਹਿੰਦੇ ਚੁੱਭਦੀ ਨਹੀਂ ਉਹ ਕਠੋਰ ਚੋਬਰਾਂ ਦੇ। ਆਜਾ ਕਰਮਦੀਨ ਚੱਕ ਲਾ ਮੈਗ, ਛੇੜ ਦੇ ਕਹਾਣੀ ਨੂੰ।
ਲਓ ਸਿਰੇ ਦੀ ਕੁਸ਼ਤੀ ਦੋਨੇ ਪਾਸੇ, ਵੱਡੇ ਮਾਲਿਕ ਪਾਸੇ ਮਨਜੀਤ ਪਹਿਲਵਾਨ ਜੀ ਖੱਤਰੀ। ਮੈਂ ਪਹਿਲਾਂ ਦੱਸਿਆ ਵੀ ਮਹੀਨੇ 'ਚ ਤੀਹ ਦਿਨ ਤੇ ਤੀਹ ਕੁਸ਼ਤੀਆਂ ਹੁੰਦੀਆਂ ਨੇ ਮੱਲ ਦੀਆਂ। ਦੂਸਰੇ ਪਾਸੇ SIKANDER SHEIKH, ਉਹਨਾਂ ਦੀ ਸਾਰੀ ਫੈਮਿਲੀ ਆਈ ਹੋਈ ਹੈ। ਅਸੀਂ ਆਪਣੇ ਵੱਲੋਂ ਸਾਰੇ ਨਗਰ ਦੇ ਵੱਲੋਂ ਦਿਲੋਂ ਧੰਨਵਾਦ ਕਰਦੇ ਹਾਂ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਰੁੰਡ ਤੇ ਮਰੁੰਡ ਜਿਹੜੇ ਰੁੱਖ ਹੋ ਗਏ, ਉਹਨਾਂ ਉੱਤੇ ਪਾਉਂਦੇ ਨਾ ਪਰਿੰਦੇ ਆਲਣੇ, ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ, ਦੱਸੋ ਕਾਹਨੂੰ ਚਿੰਤਾ ਵਿੱਚ ਗਾਲਣੇ। ਮੇਰੇ ਨਾਲੋਂ ਵੱਧ ਗੁਆਂਢੀ ਕੋਲ ਹੈ, ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਦੇ। ਚੱਲਦਾ ਜੇ ਹੁੰਦਾ ਬੱਸ ਬੰਦੇ ਦਾ, ਕੀਤੀ ਹੁੰਦੀ ਹਰ ਰੋਜ਼ ਪੰਚਾਇਤ ਰੱਬ ਦੇ। ਬਾਹਲਿਆਂ ਦੇ ਨਾਲੋਂ ਤੂੰ ਚੰਗਾ ਹੈ ਸੰਧੂਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈ ਜਾ। ਜਿਹੇ ਅੰਗ ਪੈਰ ਸਾਹਿਬ ਤੇ, ਹੋਰ ਦੱਸੋ ਚੜ੍ਹਨ ਲਈ ਬੰਝ ਚਾਹੀਦਾ। ਰੱਬ ਨੂੰ ਉਲਾਂਭੇ ਦੇਣ ਵਾਲਿਆ ਲੋਕ ਡਾਢੇ ਸੋਚ ਵਿਚਾਰ ਲਈ। ਜ਼ਿੰਦਗੀ ਜਿਉਣੀ ਤੈਨੂੰ ਔਖੀ ਲੱਗਦੀ, ਜਾ ਕੇ ਹਸਪਤਾਲ ਗੇੜਾ ਮਾਰ ਲਈ, ਜਾ ਕੇ ਹਸਪਤਾਲ ਗੇੜਾ ਮਾਰ
ਗੇੜਾ ਮਾਰ ਲਈ। ਇਹ ਪੱਕੀ ਗੱਲ ਹੈ ਕਿ ਜਦੋਂ ਬੰਦਾ ਬਿਮਾਰ ਹੋਵੇ ਉਹਨਾਂ ਨੂੰ ਪੁੱਛ ਕੇ ਦੇਖੋ ਮੇਲੇ ਦੀ ਕੀਮਤ ਕੀ ਹੈ। ਇਧਰਲੇ ਪਾਸੇ ਜਵਾਨੀ ਨੱਚਦੀ, ਚੱਕ ਪੀਰਪੁਰੇ ਦੀ ਧਰਤੀ ਤੇ ਗੁਰੂ ਗੋਬਿੰਦ ਨੇ ਮਿਸਾਲ ਬਣਾਈ ਕੁਰਬਾਨੀ ਦੀ। ਉਹ ਕੌਣ ਕਰੂਗਾ ਰੀਸ ਪੁੱਤਰਾਂ ਦੇ ਦਾਨੀ ਨੂੰ। ਉਹ ਦਿੱਲੀ ਤੋਰਿਆ ਬਾਪ ਨੂੰ ਸੀਸ ਕਟਵਾਉਣ ਲਈ, ਸਭ ਕੁਝ ਵਾਰ ਦਿੱਤਾ ਧਰਮ ਬਚਾਉਣ ਲਈ। ਗੋਪੀ ਲੱਖਣ ਸਿਫਤ ਕਰੇ ਕੀ ਕੌਮ ਸੁਲਾਨੀ ਦੀ। ਉਹ ਗੁਰੂ ਗੋਬਿੰਦ ਸਿੰਘ ਨੇ ਮਿਸਾਲ ਬਣਾਈ ਕੁਰਬਾਨੀ ਦੀ। ਕੌਣ ਕਰੂਗਾ ਰੀਸ ਪੁੱਤਰਾਂ ਦੇ ਦਾਨੀ ਦੀ, ਉਹ ਕੌਣ ਕਰੂਗਾ ਰੀਸ। ਇੱਕ ਵਾਰ ਕਲਗੀਧਰ ਪਾਤਸ਼ਾਹ ਦੇ ਨਾਂ ਦੀ ਤਾੜੀ ਮਾਰਿਓ, ਜਿਨੇ ਚਾਰ ਪੁੱਤ ਯੁੱਧ ਵਿੱਚ ਤੋਰੇ, ਪੂਰਾ ਪਰਿਵਾਰ ਬਾਪ, ਕੋਈ ਇੱਕ ਵਾਰੇ ਕੋਈ ਦੋ ਵਾਰੇ ਕੋਈ ਦੇਸ਼ ਕੌਮ ਤੋਂ ਸੱਤ ਵਾਰ ਕੇ ਕਹਿੰਦਾ ਭਾਣਾ ਮੀਠਾ ਲਾਗੇ ਤੇਰਾ ਸਰਬੰਸ ਦਾਨੀਆਂ ਵੇ।
ਦੇਣਾ ਕੌਣ ਦੇਊਗਾ ਤੇਰਾ, ਦੇਣਾ ਕੌਣ ਦੇਊਗਾ ਤੇਰਾ। ਲਓ ਸਾਹਮਣੇ ਦੇਣਾ ਨਹੀਂ ਦੇ ਸਕਦੇ ਸਰਬੰਸ ਦਾਨੀ ਦਾ। ਇਧਰਲੇ ਪਾਸੇ ਕੁਸ਼ਤੀ ਐਨ ਸਿਰਾ ਚੱਲ ਰਹੀ ਹੈ। ਸਬਰ ਸਾਂਝਾ ਦਰਬਾਰ ਨਗਰ ਦੇ ਵੱਲੋਂ ਸਤਿਕਾਰਯੋਗ ਸ਼ਖਸੀਅਤਾਂ ਜੁੜੀਆਂ ਨੇ। ਲਓ ਵੱਡਾ ਦੰਗਲ ਚੱਲਦਾ ਇੱਕ ਵਾਰ ਕੁਸ਼ਤੀ ਲਈ, ਆਓ ਤਾੜੀ ਮਾਰ ਦਿਓ ਜ਼ੋਰਦਾਰ। ਇੱਕ ਪਾਸੇ SIKANDER SHEIKH ਮਹਾਰਾਸ਼ਟਰ ਔਰ ਨਾਲ ਦੂਸਰੇ ਪਾਸੇ ਮਨਜੀਤ ਪਹਿਲਵਾਨ ਜੀ ਖੱਤਰੀ ਦਿੱਲੀ ਦੀ ਗੱਲ। ਦੁਨੀਆ ਦੇ ਦੋ ਵੱਡੇ ਮਹਾਰਥੀ ਭਿੜ ਰਿਹਾ ਕਿ ਮਿਰਗਾਂ ਦੇ ਅੰਦਰ ਹੀ ਕਸਤੂਰੀ ਹੁੰਦੀ ਏ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਏ। ਮੋਮਬੱਤੀ ਦੇ ਕੜਾਹੇ ਕਦੇ ਰਿੱਝਦੇ ਨਹੀਂ ਹੁੰਦੇ, ਆਓ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ, ਆਓ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ।
ਆ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਸਿਕੰਦਰ ਅੱਗੇ ਕਦੇ ਸਮਾਂ ਨਹੀਂ ਨਾ ਲੱਗਾ, ਕਦੇ ਮਨਜੀਤ ਕੁਸ਼ਤੀ ਕਿਵੇਂ ਜਿੱਤ ਦੀ ਗੱਲ ਹੁੰਦੀ ਨਹੀਂ, ਗੱਲ ਭਾਵੇਂ ਹਾਰ ਦੀ ਨਹੀਂ ਹੁੰਦੀ, ਗੱਲ ਜਿੱਤ ਦੀ ਨਹੀਂ, ਗੱਲ ਹਾਰ ਦੀ ਨਹੀਂ ਹੁੰਦੀ। ਲੰਮੀ ਮਾਰੀ ਦਾ ਪੱਲ ਹੈ ਪੰਮਾ ਪਹਿਲਵਾਨ, ਰੂਬਲ ਕੰਨੇ ਵਾਲਾ ਨਿਰਾ ਹੀ ਤੂਫਾਨ, ਊਨੇ ਵਾਲੇ ਗੌਰਵ ਦਾ ਬੜਾ ਬੁਰਾ ਹੱਲਾ ਏ, ਉਹ ਜੱਸੇ ਪੱਟੀ ਦੀਆਂ ਹੁਣ ਕਰ ਕਰ ਗੱਲਾਂ ਏ। ਸਾਬਾ ਕਾਹਲੀ ਵੀ ਮੱਲ ਪੂਰਾ ਚੋਟੀ ਦਾ, ਉਹ ਡੂਮ ਛੇੜੀ ਕਮਲ ਨਹੀਂ ਕਿਸੇ ਤੋਂ ਰੋਕੀ ਦਾ, ਉਹ ਮਾਛੀਵਾੜੇ ਵਾਲਾ ਵੀ ਗੌਰਵ ਦੰਗਲਾਂ 'ਚ ਹਿੱਟ ਹੈ। ਉਹ ਕਹਿੰਦੇ SIKANDER SHEIKH ਤੇ ਹੁਣ ਮਨਜੀਤ ਖੱਤਰੀ ਹੁਣ ਪੂਰੇ ਫਿੱਟ ਹੈ। ਮਨਜੀਤ ਖੱਤਰੀ, SIKANDER SHEIKH ਹੁਣ ਪੂਰੇ ਫਿੱਟ ਹੈ, ਹੁਣ ਪੂਰੇ ਫਿੱਟ ਹੈ।
ਇਧਰਲੇ ਪਾਸੇ ਮੁੜ ਕੇ ਦੇ ਨਾਲ ਨਾਲ ਜਿਹੜਾ ਐਨ ਚਮਕ ਜਦੋਂ ਲਾਈਟ ਦੀ ਪੈਂਦੀ ਤੇ ਸਵਾਦ ਆਉਂਦਾ। ਆਓ SIKANDER SHEIKH ਤੇ ਮਨਜੀਤ ਲਈ ਤਾੜੀ ਮਾਰ ਦਿਓ। ਕੁਸ਼ਤੀ ਦਾ ਯੁੱਧ ਚੱਲਦਾ, ਮੁੜਕੋ ਮੁੜਕੀ ਹੋ ਗਿਆ ਜ਼ੋਰ ਚੋਬਰਾਂ ਦਾ, ਉਹ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਉੱਪਰਲੇ ਪਾਸੇ SIKANDER SHEIKH, ਥੱਲੜੇ ਪਾਸੇ ਮਨਜੀਤ ਖੱਤਰੀ। ਆਓ ਕੁਸ਼ਤੀ ਲਈ ਤਾੜੀ ਮਾਰ ਦਿਓ ਜ਼ੋਰ।
ਤਾੜੀ ਨਾਲ ਗੱਲ ਬਣਨੀ ਹੈ, ਇੱਕ ਵਾਰ ਆਸ਼ੀਰਵਾਦ ਦੇ ਦਿਓ। ਇਹ ਕਹਿੰਦੇ ਵੀ ਜ਼ਿੰਦਗੀ ਭਰ ਦੋ ਹਜ਼ਾਰ ਪੱਚੀ ਦਾ ਇਤਿਹਾਸ SIKANDER SHEIKH ਉੱਪਰ। ਇਸ ਵੇਲੇ ਮੁੜਕੋ ਮੁੜਕੀ ਜਵਾਨੀ ਦਾ ਲੱਗਣ, ਉਧਰ ਕਮੈਂਟਰਾਂ ਨੇ ਹੂਟਰ ਮਾਰਨੇ ਸ਼ੁਰੂ ਕਰ ਦਿੱਤੇ ਨੇ। ਬੱਲੇ ਬੱਲੇ ਹੋਈ ਪਈ ਹੈ ਕਿ ਬਾਪੂ ਬੂਰੀ ਮੱਝ ਲਿਆ ਦੇ, ਉਹ ਜਿਹਦਾ ਦੁੱਧ ਡੈਰੀ ਨਾ ਜਾਵੇ, ਬੱਕਰੇ ਦਾ ਚਾਰ ਤਾਂ ਫਿਰ ਪਾਉਣਾ ਹੀ ਪੈਣਾ ਏ। ਜੇ ਪੁੱਤ ਨੂੰ ਮੱਲ ਬਣਾਉਣਾ ਸੰਧੂਆ, ਘਰ ਤਾਂ ਖਵਾਉਣਾ ਹੀ ਪੈਣਾ ਏ। ਜੇ ਪੁੱਤ ਨੂੰ ਪਹਿਲਵਾਨ ਬਣਾਉਣਾ ਸੰਧੂਆ, ਕਿ ਮੈਗੀਆਂ ਨਾ ਕਿੱਥੋਂ ਪਹਿਲਵਾਨ ਰੱਜਦੇ,
ਜਹਾਜ਼ਾਂ ਨੂੰ ਨਹੀਂ ਮਿੱਤਰੋ ਰੋੜੇ ਵੱਜਦੇ,
ਪੜਾਕੂ ਮੋਰੇ ਕਦੇ ਨਾ ਅੜੇ ਡਿਗਰੀ,
ਚੋਰਾਂ ਮੋਹਰੇ ਅੜਦੇ ਨਹੀਂ ਜਿੰਦੇ ਸੋਹਣਿਆ,
ਮਾਵਾਂ ਦੀਆਂ ਛਾਤੀਆਂ ਚੋਂ ਮਿਲਦੀ ਦਲੇਰੀ,
ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ, ਉਹ ਪੈਕਟਾਂ ਦੇ ਦੁੱਧ ਕਿੱਥੋਂ
ਦਿੰਦੇ ਸੋਹਣਿਆ। ਦਰਸ਼ਕ ਵੀਰੋ ਤਾੜੀ ਮਾਰੋ, ਹੁਣ ਦਾ ਲੱਗਣ ਦੀ ਕੋਸ਼ਿਸ਼, ਦਾ ਲੱਗਣ ਦੀ ਕੋਸ਼ਿਸ਼।
ਹੈਲੋ, ਕਮੈਂਟਰੀ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਮਾੜਾ ਜਿਹਾ ਸਟੇਜ ਤੋਂ ਇੱਧਰ ਉੱਧਰ ਘੁੰਮ ਲਓ ਜੀ ਥੋੜਾ ਜਿਹਾ, ਸਟੇਜ ਤੇ ਦਰਸ਼ਕਾਂ ਨੂੰ ਪ੍ਰੋਬਲਮ ਆ ਰਹੀ ਜੀ। ਹਾਂਜੀ,
ਬਹੁਤ ਬਹੁਤ ਸਤਿਕਾਰ ਜੱਗਾ ਮਾਸਟਰ ਜੀ ਉਹਨਾਂ ਦਾ। ਪਰ ਇਧਰਲੇ ਪਾਸੇ ਦਾ ਐਨ ਸਿਰਾ ਹੋਇਆ ਮਨਜੀਤ ਖੱਤਰੀ ਤੇ SIKANDER SHEIKH। ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਬਾਰੇ ਕੀ ਖਿਆਲ ਹੈ? ਹੋ ਗਈ ਬੱਲੇ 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 ਬੱਲੇ, ਪਰ ਸਾਹਮਣੇ ਮੁੰਡੇ ਨੇ ਆੜਤੀਆਂ ਦੇ ਸਿਰਹਾਣਿਆਂ ਕੋ ਇਕੱਠਾ ਕਰਕੇ ਰੱਖ ਦਿੱਤਾ। ਉਹ ਕੀ ਤੋਂ ਕੀ ਬਣ ਗਿਆ। ਪਰ ਸਾਹਮਣੇ ਉੱਪਰਲੇ ਪਾਸੇ ਮਨਜੀਤ ਖੱਤਰੀ, ਜੇ ਆਉਂਦਾ ਸਵਾਦ ਤਾੜੀ ਮਾਰ ਦਿਓ।
ਪੌਣਾ ਬਚਿਆ ਕਰਮਦੀਪ, ਪੌਣਾ, ਇਹ ਪੌਣੀ ਕੁਸ਼ਤੀ ਸੀਗੀ, ਮਨਜੀਤ ਖੱਤਰੀ ਨੇ ਵੱਖਰਾ ਸਵਾਦ ਕਰਦਾ। ਉਧਰ ਜੋਤੀ ਭਰਾ ਵੱਲੋਂ ਇਹ ਕਹਿੰਦੇ ਸਹਿਯੋਗ ਨੇ, ਇਧਰ ਕਾਕਾ ਵੀਰ ਤੇ ਇਧਰਲੇ ਪਾਸੇ ਜਿੰਦ ਫਰਾਂਸ, ਇਹਨਾਂ ਭਰਾਵਾਂ ਦੇ ਵੱਲੋਂ ਕੁਸ਼ਤੀ ਦੇ ਸਪਾਂਸਰ ਨੇ, ਇਹ ਕੁਸ਼ਤੀ ਦੇ ਸਪਾਂਸਰ ਨੇ। ਵੱਡੀ ਦੇਣ ਹੈ ਕਿ ਬੁਰੀ ਬਿਮਾਰੀ ਚੱਲ ਪਈ ਜਰਦਾ, ਥੁੱਕ ਨਾਲ ਤਲੀਆਂ ਲਿਪੀਆਂ ਨੇ, ਕੋਈ ਤਾਂ ਲਾਉਂਦੇ ਟੀਕੇ ਮਿੱਤਰੋ, ਉਹ ਕਈਆਂ ਨੇ ਗੋਲੀਆਂ ਫੱਕੀਆਂ ਨੇ। ਉਹ ਇੱਕ ਲੱਖ ਦੀ ਮੱਝ ਆਉਂਦੀ, ਔਖੀਆਂ ਪੀਣੀਆਂ ਲੱਸੀਆਂ ਨੇ, ਉਹ ਕਮਲੀ ਦੁਨੀਆ ਨੇ ਪਾਈਆਂ ਮੌਤ ਨੂੰ ਜੱਫੀਆਂ ਕਮਲੀ ਦੁਨੀਆ ਨੇ। ਕਾਕੇ ਵੀਰੇ ਪਾਈਆਂ ਮੌਤ ਨੂੰ ਜੱਫੀਆਂ ਕਮਲੀ ਦੁਨੀਆ ਨੇ।
ਲਓ ਸਾਹਮਣੇ ਸਾਡਾ ਭਰਾ ਜਿੰਦਰ ਫਰਾਂਸ, ਕਾਕਾ ਸਵੀਡਨ ਦੇ ਨਾਲ ਜਿੰਨੀਆਂ ਵੀ ਸ਼ਖਸੀਅਤਾਂ ਨੇ ਰਲ ਮਿਲ ਕੇ ਅੱਜ ਦੇ ਛਿੰਝ ਮੇਲੇ ਨੂੰ ਵੱਡਾ ਯੋਗਦਾਨ ਦਿੱਤਾ, ਦਿਲੋਂ ਧੰਨਵਾਦ। ਸਿਰੇ ਦੀ ਕੁਸ਼ਤੀ ਹੈ ਕਿ ਮਿਹਨਤਾਂ ਨਾਲ ਸੰਧੂਆ ਫੇਮ ਮਿਲਦੇ, ਤੁੱਕਿਆਂ ਨਾਲ ਕਦੋਂ ਕੋਈ ਸਟਾਰ ਬਣਦਾ, ਕਿਸੇ ਦੇ ਸਹਾਰੇ ਦੀ ਜੋ ਆਸ ਰੱਖਦਾ ਉਹ ਨਹੀਂ ਯਾਦ ਕਰੀ ਕਿਰਦਾਰ ਬਣਦਾ। ਕਾਲਜੇ ਤੇ ਪਾਉਂਦੇ ਨੇ ਝਰੀਟ ਆਪਣੇ, ਝਿੜਕੇ ਕੋਈ ਬਗਾਨਾ ਰੋਸਾ ਨਹੀਂ ਹੁੰਦਾ। ਖੱਚਰਾਂ ਦੀ ਰੇਸ ਦੀ ਉਮੀਦ ਨਹੀਂ ਹੁੰਦੀ ਤੇ ਬੱਦਲਾਂ ਦੀ ਛਾਂ ਦਾ ਭਰੋਸਾ ਨਹੀਂ ਹੁੰਦਾ। ਆਓ ਤਾੜੀ ਮਾਰ ਦਿਓ ਜ਼ੋਰਦਾਰ ਦੋਨਾਂ ਮੱਲਾਂ ਦੇ ਲਈ।
ਬੱਲੇ ਬੱਲੇ ਤਾੜੀ। ਉਹ ਵੇਖ, ਉਹ ਜਾਂ ਪੈਰਾਂ ਦੀ ਝਾਂਜਰ ਬਣ ਜਾ ਜਾਂ ਗਾਨੀ ਤੇਰੀ ਦੇ ਬਣ ਕੇ ਹੁਣ ਤੈਨੂੰ ਟੱਕਰਾਂਗੇ ਸੱਜਰੇ ਸ਼ਰੀਕ ਤੇਰੇ ਬਣ ਕੇ।
ਬਈ SIKANDER SHEIKH ਦੇ ਜਿਹੜੇ ਖਾੜੇ ਦੇ ਮੁੰਡੇ ਆ ਜਿਨ੍ਹਾਂ ਨੇ ਕੁਸ਼ਤੀ ਲੜੀ ਆ, ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਬਣਦਾ ਸਨਮਾਨ ਜ਼ਰੂਰ ਸਾਡੇ ਮਜੀਦਾ ਭਲਵਾਨ ਕੋਲ ਲੈ ਲਓ। ਬਾਅਦ ਦੇ ਵਿੱਚ ਮੇਰੇ ਵੀਰ ਜਦੋਂ ਚਲੇ ਜਾਣਾ ਬਾਅਦ ਚ ਪਰੇਸ਼ਾਨੀ ਆਉਣੀ ਹੈ। ਆਜੋ ਮੇਰੇ ਭਰਾ, ਸ਼ਾਬਾਸ਼।
ਬਈ ਮੱਲਾਂ ਨੂੰ ਬੇਨਤੀ ਹੈ, ਪਲੀਜ਼ ਬੇਨਤੀ ਹੈ ਵੀ ਕੁਸ਼ਤੀ ਆਰ ਪਰ ਸਾਨੂੰ ਦਿਖਾ ਦਿਓ। ਦਰਸ਼ਕ ਵੀ ਦੇਖੋ ਕਿੰਨੇ ਸਮੇਂ ਤੋਂ, ਕਿਉਂਕਿ ਰਾਤੀ ਮਹਿਫਲ ਸੀਗੀ, ਕੁੱਲਾ ਸਰਿਆਲੇ ਵਾਲਾ ਲੱਗਾ ਔਰ ਕਈ ਦਿਨ ਹੋ ਗਏ ਐ ਸਾਡੇ ਸਾਰਿਆਂ ਨੂੰ ਇਹ ਮੇਲੇ ਦੀ ਵਿਚਾਰ ਕਰਦਿਆਂ ਨੂੰ ਵੀ ਆਪਾਂ ਕਿਹੜੇ ਹਿਸਾਬ ਨਾਲ ਡਿਸਪਲਿਨ ਬਣਾਉਣਾ, ਔਰ ਸੇਵਾ ਵੀ ਸੰਗਤਾਂ ਨੇ ਭੇਜੀਆਂ ਨੇ। ਕੁਸ਼ਤੀ ਲਾਸਟ ਹੈ, ਫਾਈਨਲ ਕਾਕੇ ਭਾਜੀ ਮੁਕਾਬਲਾ, ਫੇਰ ਦੋ ਹਜ਼ਾਰ ਛੱਬੀ ਦੀਆਂ ਗੱਲਾਂ ਹੋਣੀਆਂ। ਜਿਹੜਾ ਅੱਜ ਮੇਲਾ ਲੱਗ ਗਿਆ ਉਹ ਕੱਲ ਨੂੰ ਨਹੀਂ ਲੱਗਣਾ, ਜਿਹੜੀ ਅੱਜ ਸੰਗਤ ਇਕੱਠੀ ਹੋ ਗਈ ਉਹ ਕੱਲ ਨੂੰ ਨਹੀਂ ਹੋਣੀ। ਜਿਹੜੇ ਅੱਜ ਟੈਂਟ ਲੱਗ ਗਏ, ਜਿਹੜੇ ਅੱਜ ਕਾਕਿਆ ਢੋਲ ਵੱਜ ਗਏ, ਉਹ ਕੱਲ ਨੂੰ ਨਹੀਂ ਵੱਜਣੇ। ਫਿਰ ਦੋ ਹਜ਼ਾਰ ਛੱਬੀ ਚ ਕਰਮਦੀਨ ਤੇ ਚੱਕਲਾ ਮੈਂ ਕੁਸ਼ਤੀ ਹੋ ਗਈ ਸ਼ੁਰੂ।
ਦੋਨੇ ਮੱਲ ਆਹਮਣੇ ਸਾਹਮਣੇ ਹੈ, ਇੱਕ ਪਾਸੇ SIKANDER SHEIKH ਹੈ, ਸਟੇਜ ਤੋਂ ਸੱਜੇ ਪਾਸੇ ਹੈ, ਭਰਮਾ ਸਰੀਰ ਹੈ, ਐਨ ਗੁੰਦਿਆ ਹੋਇਆ ਸਰੀਰ ਜਿਹੜਾ ਮਨਜੀਤ ਪਹਿਲਵਾਨ ਜੀ ਖੱਤਰੀ। ਮੈਂ ਪਹਿਲਾਂ ਦੱਸਿਆ ਵੀ ਦੁਨੀਆ ਦਾ ਵੱਡਾ ਮਹਾਰਥੀ ਹੈ ਤੇ ਮਨਜੀਤ ਖੱਤਰੀ ਦਾ ਭਰਾ ਵੀ ਕਹਿੰਦੇ ਨਾਲ ਆਇਆ ਹੋਇਆ ਹੈ। ਉਸ ਭਰਾ ਦਾ ਵੀ ਅੱਜ ਦੇ ਛਿੰਝ ਮੇਲੇ ਤੇ ਪੁੱਜਣ ਤੇ ਦਿਲੋਂ ਧੰਨਵਾਦ ਹੈ। ਬੜੇ ਟੌਪ ਦੇ ਦੰਗਲ ਦੀ ਗੱਲ ਚੱਲ ਰਹੀ ਹੈ ਕਿ ਹਰ ਥਾਂ ਸੱਜਣਾ ਤੇਰੀ ਧੱਕੇਸ਼ਾਹੀ ਨਹੀਂ ਚੱਲਦੀ, ਆਪਣੀ ਇੱਛਾ ਮਰਜ਼ੀ ਦੇ ਨਾਲ ਖਿੜਨਾ ਫੁੱਲਾਂ ਨੇ, ਮਾਰਨ ਠੋਕਰ ਸ਼ਰੇਆਮ ਪਿੰਜਰੇ ਦੀ ਜੋਰੀ ਨੂੰ, ਜੜਮ ਜਾਤ ਤੋਂ ਜਿਹੜੇ ਮਾਣਦੇ ਆਏ ਖੁੱਲਾਂ ਨੇ, ਕੁੰਡੇ ਵਿੱਚ ਭਰਮ ਜਾਤ ਦੀ ਚਟਣੀ ਨਹੀਂ ਹੁੰਦੀ ਤੇ ਬੌਕਰ ਝਾੜੂ ਕਰਕੇ ਕਦੇ ਬੱਦਲ ਟਲਦੇ ਨਹੀਂ ਹੁੰਦੇ। ਗੈਰਤ ਨਾ ਮਿਲਦੀ ਗੁਰਦਾਸਿਆਂ ਹੱਟੀਆਂ ਤੋਂ, ਉਹ ਚੋਰੀ ਦੇ ਪਾਣੀ ਨਾਲ ਝੋਨੇ ਪਲਦੇ ਨਹੀਂ ਹੁੰਦੇ, ਉਹ ਚੋਰੀ ਦੇ ਪਾਣੀ ਨਾਲ ਝੋਨੇ ਪਲਦੇ ਨਹੀਂ ਹੁੰਦੇ। ਦਿਸ਼ਾ ਚੱਕਾਂ ਵਾਲਾ ਬੈਠਾ ਆਪਣੇ ਸਮੇਂ ਦਾ ਰੁਸਤਮ ਖਿਡਾਰੀ ਹੈ, ਨਾਲ ਜਿੰਨੇ ਭਰਾ ਪੁੱਜੇ ਦਿਲੋਂ ਧੰਨਵਾਦ ਹੈ, ਕਿਉਂਕਿ ਆਹ ਮੱਲ ਨੇ ਕਹਿੰਦੇ ਇਲਾਕੇ ਤੋਂ ਲੈ ਕੇ ਦੁਨੀਆ ਤੱਕ ਵੱਡੀ ਪ੍ਰਸਿੱਧੀ ਪ੍ਰਾਪਤੀ ਕੀਤੀ ਹੈ। ਸੁੱਖਾ ਚੱਕਾਂ ਵਾਲੇ ਦਾ ਪੇਂਡੂ ਦਿਸ਼ਾ ਚੱਕਾਂ ਵਾਲਾ ਪੁੱਜਾ ਤੇ ਸੁੱਖਾ ਦੁਨੀਆ ਦਾ ਵੱਡਾ ਪ੍ਰਮੋਟਰ ਹੈ।
ਹਾਂ, ਇੱਕ ਦਿਸ਼ਾ ਚੱਕਾਂ ਵਾਲਾ, ਇੱਕ ਦਿਸ਼ਾ ਕਹਿੰਦੇ ਨਵੇਂ ਪਿੰਡ ਖਾਲੇਵਾਲ ਵਾਲਾ, ਇੱਕ ਲੰਬੜ ਤਲਵੰਡੀ ਮਾਧੋ ਵਾਲਾ, ਇੱਕ ਕਹਿੰਦੇ ਵੀ ਪਾਲਾ ਜਲਾਲਪੁਰੀਆ। ਕਹਿੰਦੇ ਕਦੇ ਸੰਦੀਪ ਨੇ ਤੇਈ ਸਾਲ ਲੰਬੀ ਕਬੱਡੀ ਖੇਡੀ, ਅੱਜ ਵੀ ਉਹ ਬੱਬਰ ਸ਼ੇਰ ਦੀ ਉਂਗਲ ਖੜੀ ਹੈ ਤੇ ਅੱਜ ਵੀ ਖੜੀ ਰਹੂਗੀ ਤੇ ਤੇਈ ਸਾਲ ਲੰਬੀ ਕਬੱਡੀ ਖੇਡੀ ਹੈ। ਗੱਲਾਂ ਸੂਰਮਿਆਂ ਦੀਆਂ। ਚੱਲ ਵੀ ਸਿਕੰਦਰ, ਅੱਜ ਤਾਂ ਫੈਮਿਲੀ ਆਈ ਹੋਈ ਹੈ, ਅੱਜ ਭਰਜਾਈ ਹੁਣੀ ਆਏ ਹੋਏ ਨੇ ਕੁਸ਼ਤੀ ਦੇਖਣ ਵਾਸਤੇ। ਸਮਾਂ ਬੀਤਦਾ ਜਾਂਦਾ ਹੈ, ਸਮਾਂ ਬੀਤਦਾ ਜਾਂਦਾ ਹੈ। ਉਧਰਲੇ ਪਾਸੇ ਮਨਜੀਤ ਖੱਤਰੀ, ਦਿੱਲੀ ਵਰਸਸ ਮਹਾਰਾਸ਼ਟਰ। ਭਾਰਤ ਇੰਡੀਆ ਦੀਆਂ ਉਨੱਤੀ ਸਟੇਟਾਂ ਨੇ ਮੇਰੇ ਵੀਰੋ, ਉਨੱਤੀ ਸਟੇਟਾਂ ਦੇ ਵਿੱਚੋਂ ਕਹਿੰਦੇ ਵੀ ਬੱਲੇ ਬੱਲੇ ਕਦੇ ਹਰਿਆਣੇ ਦੀ ਗੱਲ ਹੁੰਦੀ ਹੈ, ਕਦੇ ਪੰਜਾਬ ਦੀ। ਇਧਰਲੇ ਪਾਸੇ ਮਹਾਰਾਸ਼ਟਰ ਤੇ ਗੱਲਾਂ ਸਿਰੇ ਲੱਗਣਗੀਆਂ, ਗੱਲਾਂ ਸਿਰੇ ਲੱਗਣਗੀਆਂ। ਵੀ ਦਰਸ਼ਕ ਵੀਰੋ, ਜੇ ਚਾਹੁੰਦੇ ਕੋਈ ਦਾਦੂ ਵਜੇ, ਤਾੜੀ ਮਾਰੇ ਇੱਕ ਵਾਰੀ ਖਿੱਚ ਕੇ। ਯਾਰ ਦੋਨੇ ਮੱਲ ਵੱਡੇ ਨੇ, ਸਾਡਾ ਜ਼ੋਰ ਲੱਗ ਰਿਹਾ ਵੀ ਹਰ ਕੁਸ਼ਤੀ ਆਰ ਪਾਰ ਹੋਵੇ, ਹਰ ਕੁਸ਼ਤੀ ਦਾ ਨਿਬੇੜਾ ਹੋਵੇ, ਹਰ ਕੁਸ਼ਤੀ ਦਾ ਨਿਬੇੜਾ ਹੋਵੇ। ਮਾਪੇ ਜਨਮ ਦਿੰਦੇ, ਕਰਮ ਰੱਬ ਦਿੰਦਾ, ਇੱਥੇ ਗੁਰੂ ਦਾ ਤੀਜਾ ਸਥਾਨ ਬਣਦਾ। ਮਦਦ ਸਿੱਖਿਆ ਦੀ ਜਿਹਨੂੰ ਮਿਲ ਜਾਵੇ, ਫਿਰ ਆਣ ਕੇ ਬੰਦਾ ਇਨਸਾਨ ਬਣਦਾ। ਉਹ ਮਿਹਰ ਹੋਵੇ ਜੇ ਰੱਬ ਦੀ ਮਿਹਰ ਦੀ ਨਾ, ਤਦ ਜਾ ਕੇ ਬੰਦਾ ਪਹਿਲਵਾਨ ਬਣਦਾ। ਮਿਹਰ ਹੋਵੇ ਜੇ ਰੱਬ ਦੀ ਮਿਹਰ ਦੀ ਨਾ,
ਫਿਰ ਆਣ ਕੇ ਬੰਦਾ ਪਹਿਲਵਾਨ ਬਣਦਾ ਹੈ। ਲਓ ਸਿਰੇ ਦੀ ਕੁਸ਼ਤੀ ਹੈ। ਇੱਕ ਪਾਸੇ ਸਾਡਾ ਭਰਾ ਮਜੀਦਾ ਪਹਿਲਵਾਨ ਜੀ, ਜਿਨ੍ਹਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ, ਤੇ ਪਰਮਿੰਦਰ ਪਹਿਲਵਾਨ ਜੀ ਐਸਆਈ ਸਾਹਿਬ, ਪਰ ਉੱਪਰਲੇ ਪਾਸੇ SIKANDER SHEIKH ਤੇ ਨਾਲ ਮਨਜੀਤ ਪਹਿਲਵਾਨ ਜੀ ਖੱਤਰੀ, ਆਪਣੇ ਆਪਣੇ ਸਮੇਂ ਦੇ ਦੋਨੇ ਵੱਡੇ ਮੱਲ ਨੇ। ਆਓ ਸਾਹਮਣੇ,
ਸਾਹਮਣੇ, ਸਾਹਮਣੇ ਸਿਕੰਦਰ ਤੇ ਮਨਜੀਤ, ਮਨਜੀਤ ਤੇ ਸਿਕੰਦਰ, ਸਿਕੰਦਰ ਤੇ ਮਨਜੀਤ, ਟੱਕਰ ਪੂਰੀ ਤਗੜੀ ਹੈ। ਓਏ ਟੱਕਰ ਪੂਰੀ ਤਗੜੀ ਹੈ। ਕੋਈ ਰਾਮ ਰਾਮ ਕਹਿੰਦਾ ਹੈ, ਕੋਈ ਅੱਲਾ ਅੱਲਾ ਕਹਿੰਦਾ ਹੈ, ਕੋਈ ਮੌਲਾ ਮੌਲਾ ਕਹਿੰਦਾ ਹੈ। SIKANDER SHEIKH ਹੈ, ਕਹਿੰਦਾ ਬਿਸਮਿੱਲੇ ਤੋਂ ਕੰਮ ਸ਼ੁਰੂ ਕਰਦਾ ਹੈ, ਵੀ ਸ਼ੁਰੂ ਕਰਦਾ ਹੈ ਉਸ ਰੱਬ ਦਾ ਨਾਮ ਲੈ ਕੇ, ਉਸ ਅੱਲਾ ਦਾ ਨਾਮ ਲੈ ਕੇ, ਉਸ ਤਾਲਾ ਦਾ ਨਾਮ ਲੈ ਕੇ। ਤੇ ਮਨਜੀਤ ਵੀ ਕਦੇ ਵਾਹਿਗੁਰੂ ਦਾ ਜਪਦਾ ਨਾਮ ਤੇ ਕਦੇ ਰਾਮ ਰਾਮ ਜਪਦਾ ਹੈ। ਸਾਡੇ ਸਰਪੰਚ ਸਾਹਿਬ ਜੀ ਵੀ ਖੜੇ ਹੋਏ ਨੇ, ਚੰਨੀ ਭਾਜੀ ਉਹਨਾਂ ਦਾ ਵੀ ਧੰਨਵਾਦ ਹੈ।
ਲਓ ਸਾਹਮਣੇ ਕੁਸ਼ਤੀ।
ਜੀ। ਇੱਕ ਵੱਡੀ ਗੱਲ ਹੈ ਕੁਲਤਾਰ ਪਹਿਲਵਾਨ ਜੀ, ਉਸਤਾਦ ਜੀ, ਤੁਹਾਡਾ ਵਿਸ਼ੇਸ਼ ਤੌਰ ਤੇ ਪਿੰਡ ਵੱਲੋਂ ਨਹੀਂ, ਸਾਡੇ ਬੁਲਾਰਿਆਂ ਵੱਲੋਂ, ਸਾਰੇ ਪਹਿਲਵਾਨਾਂ ਦੀ ਟੀਮ ਵੱਲੋਂ, ਨਗਰ ਵੱਲੋਂ ਤੁਹਾਡਾ ਹਾਰਦਿਕ ਸਵਾਗਤ। ਤੇ ਇੱਕ ਗਰਾਊਂਡ ਬਚੀ, ਬਾਕੀ ਚਾਰ ਚੁਫੇਰੇ ਬੱਦਲ। ਵੇਖੋ ਇੱਕ ਖਾੜਾ ਬਚਿਆ ਹੈ। ਜਦੋਂ ਕੌਰਵਾਂ ਤੇ ਪਾਂਡਵਾਂ ਦਾ ਯੁੱਧ ਹੋਇਆ, ਉਦੋਂ ਸੂਰਜ ਰੁਕਿਆ ਸੀ। ਇਤਿਹਾਸ ਦੱਸਦਾ ਕੁਝ ਪਲਾਂ ਲਈ, ਕੁਝ ਸਮੇਂ ਲਈ ਸੂਰਜ ਰੁਕਿਆ ਸੀਗਾ ਤੇ ਇੱਧਰ ਇੰਦਰ ਦੇਵਤਾ ਵੀ ਰੁਕਿਆ ਬੈਠਾ ਵਾ। ਅੱਜ ਇੰਦਰ ਦੇਵਤਾ ਵੀ ਰੁਕਿਆ ਬੈਠਾ, ਕਹਿੰਦਾ ਕਿ ਕੁਸ਼ਤੀ ਵੱਡੀ ਚੱਲ ਰਹੀ ਹੈ, ਯੁੱਧ ਚੱਲ ਰਿਹਾ ਹੈ। ਚੱਲ ਵੀ ਸਿਕੰਦਰ, ਚੱਲ ਮਨਜੀਤ, ਮੱਲਾਂ ਤੇ ਪਹਿਲਵਾਨਾਂ ਤੇ ਸਾਨ੍ਹਾਂ ਤੇ ਪੈਂਦੀ ਹੈ ਰਹਿੰਦੀ ਹੈ।
ਇੱਕ ਵਾਰ ਤਾਂ ਬੜਕ
ਇਹ ਕੁਸ਼ਤੀ ਦਾ ਮਹਾਰਥੀ ਮੱਲ ਰਣ ਜੇਤੂ SIKANDER SHEIKH, ਤਾੜੀਆਂ ਮਾਰ ਦਿਓ। ਅੱਜ ਮੁੰਡੇ ਨੇ ਸਿਰਾ ਕਰਵਾ ਦਿੱਤਾ। ਆਓ ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਵੀ ਕਿਸੇ ਨੇ ਲੁੱਟ ਲੈਣਾ। ਇਹ SIKANDER SHEIKH ਮਹਾਰਥੀ ਅੱਜ ਦਾ ਕਹਿੰਦੇ ਕੁਸ਼ਤੀ ਦਾ ਮੱਲ ਜੇਤੂ ਰਿਹਾ, ਮਾਰ ਦਿਓ ਤਾੜੀਆਂ। ਤੇ ਉਪ ਜੇਤੂ ਮਨਜੀਤ ਪਹਿਲਵਾਨ ਜੀ ਖੱਤਰੀ। ਆਓ ਸਿਰੇ ਦੀ ਟੱਕਰ ਤੇ ਵੱਡੀ ਜ਼ਿੰਮੇਵਾਰੀ ਮੁੰਡੇ ਨੇ ਜਿੱਤੀ ਹੈ।
ਜੀ। ਅੱਜ ਦੀਆਂ ਮੁਬਾਰਕਾਂ ਵੀ ਦਿਲੋਂ ਤਾੜੀ ਮਾਰ ਕੇ ਜਾਇਓ। SIKANDER SHEIKH, SIKANDER SHEIKH ਜੇਤੂ ਬਈ। ਕੂਪਨ ਨਿਕਲਣੇ ਦਰਸ਼ਕ ਵੀਰੋ,
ਜਾਇਓ ਨਾ, ਕੂਪਨ ਵੀ ਕੱਢਣੇ ਆ, ਤੁਹਾਡਾ ਤਾਂ ਪ੍ਰਾਈਜ਼ ਕੱਢਣਾ ਅਜੇ।
ਹਾਂਜੀ,
ਇਹ ਪਹਿਲਵਾਨਾਂ ਦਾ ਪ੍ਰਾਈਜ਼ ਨਿਕਲ ਗਿਆ, ਦਰਸ਼ਕਾਂ ਦਾ ਪ੍ਰਾਈਜ਼ ਨਿਕਲਣਾ ਆ।
ਹਾਂਜੀ,
ਅਜੇ ਜਾਇਓ ਨਾ ਜੀ, ਕੂਪਨ ਆਪਾਂ ਕੱਢਣੇ ਆ।
ਮਾਸਟਰ ਜੀ।
ਹਾਂਜੀ,
ਇਹ ਢੋਲ ਵੀ ਵੱਜ ਗਏ, ਭੰਗੜੇ ਵੀ ਪੈ ਗਏ। ਵੀ ਜਿਨ੍ਹਾਂ ਨੂੰ ਮੇਲਾ ਵਧੀਆ ਲੱਗਾ, ਪ੍ਰਬੰਧ ਵਧੀਆ ਲੱਗਾ, ਸਾਡੇ ਕੋਚਾਂ ਤੇ ਸਾਡੇ ਰੈਫਰੀਆਂ ਵਾਸਤੇ ਇੱਕ ਤਾੜੀ ਜ਼ਰੂਰ ਮਾਰ ਦਿਓ ਜੀ। ਧੰਨਵਾਦ ਸਾਰੇ ਰੈਫਰੀਆਂ ਦਾ, ਕੋਚਾਂ ਦਾ, ਉਸਤਾਦਾਂ ਦਾ। ਕਿਤੇ ਟਾਈਮ ਹੁੰਦਾ ਸੀ ਇਦਾਂ ਤੁਹਾਡੀ ਪੱਗਾਂ ਵੱਜਦੀਆਂ ਸੀਗੀਆਂ। ਉਧਰ ਚੰਨੀ ਬਾਜੀ ਉਹਨਾਂ ਦਾ ਧੰਨਵਾਦ, ਸਰਪੰਚ ਸਾਹਿਬ ਜੀ ਸਾਡੇ ਦਲਜੀਤ ਸਿੰਘ ਜੀ ਉਹਨਾਂ ਦਾ, ਆਰਤੀ ਸਾਹਿਬ ਰਣਜੀਤ ਸਿੰਘ ਦਾ, ਜਗਤਾਰ ਸਿੰਘ ਬਾਜਵਾ ਕਲਾ ਤੇ ਸਾਡੇ ਬਾਉਂਸਰ ਭਰਾਵਾਂ ਦਾ, ਸਾਰਿਆਂ ਦਾ ਬਹੁਤ ਖੂਬ ਜਿਹੜੀ ਡਿਊਟੀ ਨਿਭਾਈ ਹੈ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਹੈ। ਔਰ SIKANDER SHEIKH ਨੂੰ ਮੁਬਾਰਕਾਂ। ਆ ਮੇਰੀ ਵੀ ਕਰਦੀ ਮਾੜੀ ਜੀ ਫੋਟੋ ਯਾਰ, ਕਮਲ ਕਰਦੀ। ਧੰਨਵਾਦ। ਅੱਜ ਦੇ ਜੇਤੂ SIKANDER SHEIKH, ਸ਼ੇਖ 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 ਹੋਈ ਪਈ ਹੈ। ਉਸ ਮੌਲਾ ਦੀ, ਉਸ ਅੱਲਾ ਦੀ, ਉਸ ਵਾਹਿਗੁਰੂ ਦੀ ਵੱਡੀ ਦੇਣ ਹੈ। ਇਸ ਨੌਜਵਾਨ ਨੂੰ ਭਗਤੀ ਕੀਤੀ ਹੋਈ ਹੈ। ਔਰ ਅੱਜ ਦੇ ਜੇਤੂ SIKANDER SHEIKH, ਸ਼ੇਖ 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 ਹੋਈ ਪਈ ਹੈ। ਉਸ ਮੌਲਾ ਦੀ, ਉਸ ਅੱਲਾ ਦੀ, ਉਸ ਵਾਹਿਗੁਰੂ ਦੀ ਵੱਡੀ ਦੇਣ ਹੈ। ਇਸ ਨੌਜਵਾਨ ਨੂੰ ਭਗਤੀ ਕੀਤੀ ਹੋਈ ਹੈ। ਔਰ ਧੰਨਵਾਦ ਸਾਰਿਆਂ ਨੂੰ, ਮੁਬਾਰਕਾਂ। ਸਾਡੇ ਮਾਲਵਾ ਟੀਮ ਜਿੰਨੀ ਸਮੁੱਚੀ ਟੀਮ ਹੈ ਉਹਨਾਂ ਦਾ ਧੰਨਵਾਦ ਹੈ। ਕੈਮਰਾਮੈਨ ਜਿਨ੍ਹਾਂ ਨੇ ਕੈਮਰੇ ਸਾਰੇ ਫੋਕਸ ਕੀਤੇ, ਬੈਰੀਗੇਟ ਵਾਲੇ ਕਰਮਦੀਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਪੂਰੇ ਜ਼ੋਰ ਲੱਗੇ ਨੇ ਮੇਰੇ ਭਰਾ ਦੇ। ਔਰ SIKANDER SHEIKH ਫਿਰ ਤੋਂ ਚੱਕ ਸਾਬੂ ਦੇ ਵਿੱਚ ਆਪਾਂ ਕੁਸ਼ਤੀ ਤੱਕਾਂਗੇ। ਔਰ ਬੇਨਤੀ ਹੈ ਸਾਡੇ ਮਾਸਟਰ ਜੱਗਾ ਜੀ ਨੂੰ ਵੀ ਨਾਮਾਂ ਦੀ ਵੰਡ ਵੀ ਹੋਣੀ ਹੈ। ਭਾਜੀ ਜੱਗਾ ਕਿੱਥੇ ਹੈ ਯਾਰ? ਮਾਸਟਰ ਜੀ ਉਹਨਾਂ ਨੂੰ ਆਉਣ ਦੇ। ਮਾਸਟਰ ਜੀ, ਜੱਗਾ ਜੀ, ਧੰਨਵਾਦ। ਮੇਰਾ ਬੋਲ ਮੰਗੇ ਦਾ।
ਹੈਲੋ, ਮਨਜੀਤ ਖੱਤਰੀ ਬਾਈ ਨੂੰ ਬੇਨਤੀ ਆ ਕਿ ਉਹ ਵੀ ਨਾਲ ਸਾਂਝੇ ਤੌਰ ਤੇ ਵਿਸ਼ੇਸ਼ ਸਨਮਾਨ ਜਿਹੜਾ ਮਨਜੀਤ ਖੱਤਰੀ ਜੀ ਦਾ।
ਇਹਨਾਂ ਦੀ ਮਾਇਆ ਦੇਣੀ ਹੁਣ।
ਕੋਪਨ ਆਪਾਂ ਦੇ ਕੋਪਨ ਆ।
ਸੰਗਤ ਤਾਂ ਦੌੜ ਗਈ ਬਹੁਤ, ਅੱਧੇ ਜ਼ਿਆਦਾ ਚੱਲ ਗਈ।
ਅੱਧੇ ਜਾ ਚੱਲ ਗਈ।
ਉਹ ਮੰਗੇ
ਉਹਨੂੰ ਉਹਨੂੰ ਕਰਮਦੀਨ ਨੂੰ ਮਾੜਾ ਜਿਹਾ ਕਹਿੰਦਾ ਮੇਰਾ ਵੀ
ਆਪ ਆ ਜਾ ਮਾੜਾ ਜਿਹਾ ਉੱਥੇ ਮੈਕ ਤੇ ਕਰਕੇ ਬੰਦੇ ਸਾਰੇ ਲਾਈਨ ਤੇ ਕਰਕੇ ਚੰਗੀ ਤਰੀਕੇ ਨਾਲ ਮਾਨ ਸਨਮਾਨ ਕਰਾ ਦੇ। ਮੁੰਡੇ ਕਬੱਡੀ ਵਾਲੇ ਆਏ ਬੈਠੇ ਆ, ਕੱਲ੍ਹ ਨੂੰ ਨਾਰਾਜ਼ ਹੋਣਗੇ।
ਆ ਜਾ ਮੇਰੇ। ਆ ਸਾਊਂਡ ਕਰਾਓ ਆਪਾਂ ਜੀ, ਕਰੋ ਸਾਊਂਡ ਚਾਲੂ।
ਹਲੀ।